ਧਰਮ ਪਰਿਵਰਤਨ ਇੱਕ ਬਹੁਤ ਹੀ ਸੈਂਸਿਟਿਵ ਮੁੱਦਾ, ਐਸਾ ਮੁੱਦਾ ਜਿਸ ਨਾਲ ਡੀਲ ਕਰਨਾ ਬਹੁਤ ਮੁਸ਼ਕਿਲ ਹੈ। It's very hard to deal with this matter. ਧਰਮ ਪਰਿਵਰਤਨ ਦੀ ਬਹੁਤੀ ਚਿੰਤਾ ਕਿਸੇ ਧਾਰਮਿਕ ਵਿਅਕਤੀ ਨੂੰ ਤਾਂ ਹੁੰਦੀ ਹੀ ਹੈ ਕਿ ਉਸ ਦੇ ਧਰਮ ਵਿੱਚੋਂ ਨਿਕਲ ਕੇ ਕੋਈ ਦੂਜੀ ਜਗ੍ਹਾ ਕਿਸੇ ਹੋਰ ਧਰਮ ਵਿੱਚ ਚਲਾ ਗਿਆ ਹੈ। ਰਾਜਨੀਤਿਕ ਪਾਰਟੀਆਂ ਨੂੰ ਇਸ ਦੀ ਸਭ ਤੋਂ ਜ਼ਿਆਦਾ ਚਿੰਤਾ ਹੁੰਦੀ ਹੈ। ਉਸ ਦਾ ਸਿੱਧਾ ਸਿੱਧਾ ਕਾਰਨ ਉਹਨਾਂ ਦਾ ਵੋਟ ਬੈਂਕ ਘਟਣਾ ਹੈ। ਕੋਈ ਧਰਮ A ਤੋਂ B, B ਤੋਂ C ਜਾਂ D ਤੋਂ A ਕਿਸੇ ਧਰਮ ਵਿੱਚ ਚਲੇ ਗਿਆ ਤਾਂ ਲੋਕਾਂ ਨੂੰ ਇਹ ਫਿਕਰ ਪੈ ਜਾਂਦੀ ਹੈ ਕਿ ਸਾਡਾ ਧਰਮ ਖਤਰੇ ਵਿੱਚ ਆ ਗਿਆ ਹੈ। ਮੈਂ ਧਰਮ ਪਰਿਵਰਤਨ ਦੇ ਹੱਕ ਵਿੱਚ ਹਾਂ, ਹਾਂ, ਬਿਲਕੁਲ ਹੱਕ ਵਿੱਚ। ਪਰ ਕੈਸਾ ਧਰਮ ਪਰਿਵਰਤਨ? ਇਹ ਕਿ ਇੱਕ ਇਨਸਾਨ ਜਾਂ ਕਹਿ ਲਓ ਇੱਕ ਪ੍ਰੋਡਕਟ ਨੂੰ ਇੱਕ ਕੰਪਨੀ ਦੀ ਬਜਾਏ ਜਾਂ ਇੱਕ ਧਰਮ ਦੀ ਬਜਾਏ ਕੋਈ ਦੂਜਾ ਓਨ ਕਰਨ ਲੱਗ ਗਿਆ ਹੈ, ਉਹਦੇ ਉੱਤੇ ਕਿਸੇ ਹੋਰ ਦਾ ਠੱਪਾ ਲੱਗ ਗਿਆ ਹੈ। ਨਹੀਂ, ਅਸਲ ਵਿੱਚ ਧਰਮ ਪਰਿਵਰਤਨ ਕਰਨਾ ਚਾਹੀਦਾ ਹੈ, ਪਰ ਧਰਮ ਪਰਿਵਰਤਨ ਦੀ ਅਸਲ ਪਰਿਭਾਸ਼ਾ ਹੈ ਕਿ ਆਪਣੇ ਅੰਦਰ ਜੋ ਤੁਹਾਡੇ ਨਿਯਮ ਚੱਲ ਰਹੇ ਹਨ ਜਾਂ ਤੁਸੀਂ ਜੋ ਆਪਣੇ ਲਈ ਨਿਯਮ ਬਣਾਏ ਹਨ ਜਾਂ ਜੋ ਤੁਹਾਡੀ ਸੋਚਣੀ ਹੈ, ਉਹਨੂੰ ਬਦਲਿਆ ਜਾਵੇ। ਜੇਕਰ ਤੁਸੀਂ ਬੁਰੇ ਕੰਮ ਕਰਦੇ ਹੋ ਜਾਂ ਤੁਹਾਡੀ ਸੋਚ ਵਿੱਚ ਕਿਸੇ ਦਾ ਮਾੜਾ ਚੱਲ ਰਿਹਾ ਹੈ ਜਾਂ ਲਾਲਚ ਚੱਲ ਰਿਹਾ ਹੈ, ਲੋਭ ਚੱਲ ਰਿਹਾ ਹੈ, ਉਹ ਜੋ ਧਰਮ ਤੁਹਾਡੇ ਅੰਦਰ ਚੱਲ ਰਿਹਾ ਹੈ ਉਹਦਾ ਪਰਿਵਰਤਨ ਕਰਨ ਦੀ ਲੋੜ ਹੈ, ਨਾ ਕਿ ਇਹ ਕਿ ਤੁਸੀਂ ਇੱਕ ਧਰਮ ਵਿੱਚ ਜੰਮੇ ਤੇ ਉਸ ਨੂੰ ਹੀ ਸਭ ਕੁਝ ਮੰਨ ਕੇ ਬੈਠੇ ਹੋ। ਜਦ ਕਿ ਅਸਲੀਅਤ ਇਹ ਹੈ ਕਿ ਧਰਮ ਤਾਂ ਸਾਡੇ ਅੰਦਰ ਆਲਰੇਡੀ ਮੌਜੂਦ ਹੈ। ਉਹਦਾ ਨਾਮ ਬਾਹਰੀ ਤੌਰ ਤੇ ਤੁਸੀਂ ਕੀ ਰੱਖਿਆ ਹੈ, ਇਹ ਮੈਟਰ ਨਹੀਂ ਕਰਦਾ। ਧਰਮ ਹੈ ਚੰਗਿਆਈ, ਚੰਗੇ ਗੁਣ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਮੁਕਤੀ ਨੂੰ ਧਾਰਨ ਕਰਨਾ। ਇਹ ਧਰਮ ਪਰਿਵਰਤਨ ਜੇਕਰ ਅਸੀਂ ਕਰਨ ਵਿੱਚ ਕਾਮਯਾਬ ਹੋ ਜਾਂਦੇ ਹਾਂ ਤਾਂ ਸਮਝੋ ਅਸੀਂ ਅਸਲੀ ਧਰਮ ਪਰਿਵਰਤਨ ਕਰ ਲਿਆ। ਨਹੀਂ ਤਾਂ ਬੰਦਾ ਅੰਦਰੋਂ ਉਹੀ ਰਹਿੰਦਾ ਹੈ, ਸਿਰਫ ਲਿਬਾਸ ਬਦਲਦਾ ਹੈ ਜਾਂ ਚਿਹਰੇ ਦੀ ਰੂਪਰੇਖਾ ਥੋੜੀ ਬਹੁਤ ਬਦਲ ਜਾਂਦੀ ਹੈ, ਹੋਰ ਕੁਝ ਨਹੀਂ ਬਦਲਦਾ। ਬੰਦੇ ਦਾ ਅੰਦਰੋਂ ਬਦਲਣਾ ਹੀ ਅਸਲ ਵਿੱਚ ਅਸਲੀ ਧਰਮ ਪਰਿਵਰਤਨ ਹੈ। ਇਸੇ ਧਰਮ ਪਰਿਵਰਤਨ ਤੇ ਮਹਾਤਮਾ ਬੁੱਧ, ਕਬੀਰ ਜੀ, ਬਾਬਾ ਨਾਨਕ ਜੀ ਵਰਗੀਆਂ ਮਹਾਨ ਹਸਤੀਆਂ ਨੇ ਜ਼ੋਰ ਦਿੱਤਾ ਹੈ। ਜੇਕਰ ਅਸੀਂ ਆਪਣਾ ਅੰਦਰ ਬਦਲ ਲਿਆ, ਉਸ ਨੂੰ ਸੋਹਣਾ ਬਣਾ ਲਿਆ, ਤੇ ਸਮਝ ਲਓ ਅਸੀਂ ਆਪਣਾ ਧਰਮ ਬਦਲ ਲਿਆ।